ਸਤਿ ਸ੍ਰੀ ਅਕਾਲ ਜੀ। ਅੱਜ ਸਵੇਰੇ ਹੀ WDIC ਨੇ Germany ਦੇ ਤਿੰਨ ਸਟੱਡੀ ਵੀਜ਼ਾ ਹਾਸਲ ਕੀਤੇ ਨੇ। ਐਨਵਲਪਸ ਮੇਰੇ ਸਾਹਮਣੇ ਪਏ ਨੇ, ਆਪਾਂ ਇੱਕ ਇੱਕ ਕਰਕੇ ਐਨਵਲਪਸ ਨੂੰ ਓਪਨ ਕਰਾਂਗੇ। ਪਹਿਲਾ Germany ਦਾ ਸਟੱਡੀ ਵੀਜ਼ਾ ਤੁਸੀਂ ਦੇਖ ਸਕਦੇ ਹੋ, ਰੋਹਿਤ ਦਾ ਹੈ। ਦੂਜਾ ਸਟੱਡੀ ਵੀਜ਼ਾ ਬੰਦਨਾ ਜਸਵਾਲ। ਤਾਂ ਤੀਜਾ ਸਟੱਡੀ ਵੀਜ਼ਾ ਨਵਨੀਤ ਦਾ। ਮੈਂ ਇਹ ਤਿੰਨਾਂ Clients ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ। ਤਾਂ ਜੇ ਇਹਨਾਂ ਬੱਚਿਆਂ ਵਾਂਗੂ ਤੁਸੀਂ ਵੀ Germany study visa ਅਪਲਾਈ ਕਰਨਾ ਚਾਹੁੰਦੇ ਹੋ, ਉਹ ਵੀ Without IELTS, ਔਰ ਦੇਣਾ ਚਾਹੁੰਦੇ ਹੋ ਸਾਰੇ ਦੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ। ਜੀ ਹਾਂ, Without IELTS ਔਰ ਦੇਣਾ ਚਾਹੁੰਦੇ ਹੋ ਸਾਰੇ ਦੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ, ਤੇ ਫਿਰ ਸੋਚੋ ਨਾ, ਅੱਜ ਹੀ ਵਿਜ਼ਿਟ ਕਰੋ WDIC ਦੇ ਨਜ਼ਦੀਕੀ ਆਫਿਸਸ ਦੇ ਵਿੱਚ ਜਾਂ ਫਿਰ ਕਾਲ ਕਰੋ 7652815281 ਤੇ।